ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਸ਼ਨ ਸਿੰਘ ਦਰਸ਼ਕ ਬੋਲਦਾ ਪੰਜਾਬ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਕੱਲ੍ਹ ਦੀਆਂ ਅਖਬਾਰਾਂ ਦੇਖ ਲਓ, ਟੀਵੀ ਦੇਖ ਲਓ, ਇੱਕ ਖਬਰ ਬਹੁਤ ਹੀ ਪ੍ਰਮੁੱਖਤਾ ਨਾਲ ਛਾਈ ਹੋਈ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਨੂੰ ED ਨੇ ਗ੍ਰਿਫਤਾਰ ਕਰ ਲਿਆ। ਤੇ ਇਹ ਖਬਰ ਇਸ ਗੱਲ ਕਰਕੇ ਵੀ ਬੜੀ ਪ੍ਰਮੁੱਖ ਹੈ ਕਿ ਅਰਵਿੰਦ Kejriwal ਜਾਂ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਲੈ ਲਓ, ਉਹ ਇਹੀ ਕਹਿੰਦਾ ਹੈ ਕਿ ਅਸੀਂ ਕੱਟੜ ਇਮਾਨਦਾਰ ਹਾਂ। ਤੇ ਅੱਜ ਕੱਟੜ ਇਮਾਨਦਾਰ ਲੀਡਰਾਂ ਦੇ ਉੱਤੇ ਦੋਸ਼ ਲੱਗ ਰਿਹਾ ਹੈ ਕਿ ਉਹਨਾਂ ਨੇ ਸ਼ਰਾਬ ਘੁਟਾਲਾ ਕੀਤਾ ਹੈ ਕਈ ਕਰੋੜਾਂ ਦਾ। ਤੇ ਇਸ ਸੰਬੰਧ ਵਿੱਚ ਕਿਸ ਤਰੀਕੇ ਨਾਲ ਇਹ ਘੁਟਾਲਾ ਹੋਇਆ, ਕਿਵੇਂ ਇਹ ਪਾਲਿਸੀ ਬਣਾਈ ਗਈ, ਇਸ ਦੀ ਆਪਾਂ ABC ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਸ ABC ਨੂੰ ਸਮਝਾਉਣ ਦੇ ਲਈ ਸਾਡੇ ਵਿੱਚ ਮੌਜੂਦ ਨੇ ਗੁਰਵਿੰਦਰ ਸਿੰਘ ਸੰਧੂ, ਜਿਹੜੇ ਕਿ ਕਾਂਗਰਸ ਦੇ ਸੀਨੀਅਰ ਆਗੂ ਵੀ ਨੇ ਤੇ ਨਾਲ ਨਾਲ ਸ਼ਰਾਬ ਦੇ ਕਾਰੋਬਾਰ ਨਾਲ ਵੀ ਜੁੜੇ ਹੋਏ ਨੇ। ਉਹਨਾਂ ਨੂੰ ਬਰੀਕੀ ਨਾਲ ਪਤਾ ਹੈ ਕਿ ਇਹ ਕਿਸ ਤਰੀਕੇ ਦੇ ਨਾਲ ਘੁਟਾਲਾ ਹੋਇਆ, ਕਿਵੇਂ ਇਹ ਘੁਟਾਲੇ ਹੁੰਦੇ ਵੀ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਰਸ਼ਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਚੈਨਲ ਤੇ ਡਿਸਕਸ਼ਨ ਲਈ ਗਾਹੇ ਬਗਾਹੇ ਸਾਨੂੰ ਮੌਕਾ ਦਿੰਦੇ ਹੋ ਤੇ ਸਾਡੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਹੋ।
ਸੰਧੂ ਸਾਹਿਬ, ਆਪਾਂ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰੀਏ ਵੀ ਇਹ ਘੁਟਾਲਾ ਕਿਵੇਂ ਹੈ ਤੇ ਕਿਸ ਤਰੀਕੇ ਦੇ ਨਾਲ ਇਹਦੇ ਵਿੱਚ ਮਤਲਬ ਹੇਰਾਫੇਰੀ ਹੋਈ ਹੈ ਕਿ ਦਿੱਲੀ ਦੀ ਸਰਕਾਰ ਨੇ ਕਿਸ ਤਰੀਕੇ ਦੇ ਨਾਲ ਇਹ ਜਿਸ ਤਰ੍ਹਾਂ ਦਾ ਦੋਸ਼ ਲੱਗ ਰਹੇ ਨੇ ਵੀ ਚੂਨਾ ਲੱਗਿਆ, ਕਿਸ ਤਰੀਕੇ ਨਾਲ ਚੂਨਾ ਲੱਗਿਆ ਇਹ ਜਿਹੜੀ ਪਾਲਿਸੀ ਦੇ ਕਾਰਨ ਜਿਹੜਾ ਦਿੱਲੀ ਦੇ ਖਜ਼ਾਨੇ ਨੂੰ?
ਦੇਖੋ, ਇਹ ਆਪਾਂ ਸਾਰਿਆਂ ਨੂੰ ਪਤਾ, ਆਲਮੋਸਟ ਜਿੰਨੇ ਵੀ ਪੰਜਾਬ ਦੇ ਲੋਕ ਨੇ, ਚਾਹੇ ਦਿੱਲੀ ਦੇ ਨੇ, ਤੇ ਹੁਣ ਤਾਂ ਸਾਰੇ ਇੰਡੀਆ ਨੂੰ ਪਤਾ ਲੱਗ ਗਿਆ ਵੀ ਇਹ ਜਿਹੜਾ ਘੁਟਾਲਾ ਜਿਹੜਾ ਹੋਇਆ ਹੈ, ਇਹ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਵੱਲੋਂ ਦਿੱਲੀ ਦੀ, ਤੇ ਫਿਰ ਜਿਹੜੀ ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ ਬਣੀ ਹੈ ਪਿਛਲੇ ਸਾਲ ਦੇ ਵਿੱਚ, ਉਹਦੇ ਵਿੱਚ ਵੀ ਘੁਟਾਲਾ ਹੋਇਆ। ਉਹ ਵੀ ਅੱਗੇ ਜੱਗ ਜ਼ਾਹਰ ਹੋਣ ਵਾਲਾ ਜਲਦੀ। ਉਹ ਜਿਹੜੀਆਂ ਤਾਰਾਂ ਨੇ ਦਿੱਲੀ ਦੀਆਂ, ਉਹ ਪੰਜਾਬ ਨਾਲ ਜੁੜਨ ਵਾਲੀਆਂ ਨੇ ਅਰਵਿੰਦ Kejriwal ਜੀ ਦੀ ਗ੍ਰਿਫਤਾਰੀ ਤੋਂ ਬਾਅਦ। ਜਿਹੜੀ ਘੁਟਾਲੇ ਦੀ ਆਪਾਂ ਗੱਲ ਕਰਦੇ ਹਾਂ ਵੀ ਇਹ ਕਿਸ ਤਰ੍ਹਾਂ ਹੋਇਆ, ਦੇਖੋ, ਇੱਕ ਸਟੇਟ ਦੇ ਵਿੱਚ ਜਿਹੜੇ ਅੱਧੇ ਠੇਕੇ ਨੇ ਉਹ ਸਰਕਾਰੀ ਨੇ, ਅੱਧੇ ਪ੍ਰਾਈਵੇਟ ਅਦਾਰਿਆਂ ਕੋਲੇ ਹੈ।
ਜੀ
ਦਿੱਲੀ ਦੇ ਵਿੱਚ ਪਹਿਲੋਂ ਜਿਹੜੇ ਠੇਕੇ ਸੀ ਉਹ ਸਰਕਾਰੀ ਹੁੰਦੇ ਸੀ ਮੋਰ ਦੈਨ 50%, ਤੇ ਉੱਥੇ ਜਿਹੜਾ ਸ਼ਰਾਬ ਦਾ ਮਾਰਜਨ ਸੀਗਾ ਜਿਹੜਾ ਠੇਕੇਦਾਰ ਕੋਲੇ ਜਾਂਦਾ ਸੀ, ਉਹ ਮਤਲਬ ਆਪਾਂ ਕਹਿ ਲਈਏ 10% ਹੁੰਦਾ ਸੀਗਾ ਜਿਹੜਾ ਪ੍ਰੋਫਿਟ ਸੀ, 33-34 ਰੁਪਏ ਇੱਕ ਬੋਤਲ ਪਿੱਛੇ ਪ੍ਰੋਫਿਟ ਮਿਲਦਾ ਸੀਗਾ, ਤੇ ਬਾਕੀ ਜਿਹੜਾ ਸਾਰਾ ਪ੍ਰੋਫਿਟ ਹੈ ਉਹ ਐਕਸਾਈਜ਼ ਡਿਊਟੀ ਦੇ ਤੇ ਜਾਂ ਟੈਕਸ ਦੇ ਰੂਪ ਦੇ ਵਿੱਚ ਉਹ ਸਰਕਾਰ ਦੇ ਖਾਤੇ 'ਚ ਜਾਂਦਾ ਸੀ, ਦਿੱਲੀ ਸਰਕਾਰ ਦੇ।
ਹੂੰ ਹੂੰ ਜੀ
ਜਦੋਂ ਇਹਨਾਂ ਦੀ ਸਰਕਾਰ ਆਉਂਦੀ ਹੈ, ਪਹਿਲੇ ਪਲਾਨ 'ਚ ਤਾਂ ਇਹ ਐਜ਼ is ਚੱਲਦੇ ਆ ਵੀ ਲੋਕਾਂ ਨੂੰ ਪਤਾ ਲੱਗ ਜਾਏਗਾ ਜਲਦੀ।
ਜੀ
ਸੋ ਹੌਲੀ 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 ਜਦੋਂ ਇਹ ਸਟੇਬਲ ਹੋ ਜਾਂਦੀ ਹੈ ਸਰਕਾਰ ਇਹਨਾਂ ਦੀ ਦਿੱਲੀ ਦੇ ਵਿੱਚ, ਫਿਰ ਇਹ ਕਰਪਸ਼ਨ ਵਾਲੇ ਪਾਸੇ ਤੁਰ ਪੈਂਦੇ ਨੇ, ਕਿਉਂਕਿ ਇਹਨਾਂ ਨੇ ਪਾਰਟੀ ਨੂੰ ਵੀ ਚਲਾਉਣਾ ਹੈ।
ਜੀ
ਫਿਰ ਇਹਨਾਂ ਦੀ ਜਿਹੜੀ ਲਾਲਸਾ ਹੈ ਉਹ ਸੇਵਾ ਤੋਂ ਰਾਜਨੀਤੀ ਤੇ ਰਾਜ ਕਰਨ ਵੱਲ ਵੱਧ ਜਾਂਦੀ ਹੈ ਵੀ ਹੋਰ ਸਟੇਟਾਂ ਦੇ ਵਿੱਚ ਵੀ ਅਸੀਂ ਆਪਣੀ ਰਾਜਨੀਤੀ ਚਲਾਉਣੀ ਹੈ। ਉਹਦੇ ਅਧੀਨ ਇਹ ਇਹਨਾਂ ਦੀ ਪ੍ਰਾਈਵੇਟ ਕਾਰੋਬਾਰੀਆਂ ਨਾਲ ਗੱਲ ਹੁੰਦੀ ਹੈ, ਸਾਊਥ ਗਰੁੱਪ ਕਹਿ ਲਓ ਜਾਂ ਦੀਪ ਮਲਹੋਤਰਾ ਗਰੁੱਪ ਕਹਿ ਲਓ ਜਾਂ ਹੋਰ ਗਰੁੱਪ ਕਹਿ ਲਓ, ਜਿੰਨੇ ਵੀ ਉੱਥੇ ਦਿੱਲੀ ਦੇ ਵਿੱਚ ਜਿਨ੍ਹਾਂ ਨੇ ਟੈਂਡਰ ਪਾਏ ਜਾਂ ਇਹਨਾਂ ਨਾਲ ਗੰਢ ਤੁੱਪ ਕੀਤੀ Kejriwal ਜੀ ਐਂਡ ਪਾਰਟੀ ਦੇ ਨਾਲ ਉੱਥੇ।
ਜੀ
ਇਹਨਾਂ ਨੇ ਫਿਰ ਇੱਕ ਪਾਲਿਸੀ ਬਣਾਈ।
ਜੀ
ਪਾਲਿਸੀ ਦੇ ਅਧੀਨ ਉਹ ਪਾਲਿਸੀ ਦਾ ਜਿਹੜਾ ਇਹਨਾਂ ਦਾ ਐਗਰੀਮੈਂਟ ਜਾਂ ਕੰਟਰੈਕਟ ਸੀ, ਠੇਕੇਦਾਰਾਂ ਦੇ ਨਾਲ ਸਮਝੌਤਾ ਹੋਇਆ, ਜਿਹੜੇ ਆਪਣੇ ਉੱਥੇ ਸ਼ਰਾਬ ਦੇ ਠੇਕੇਦਾਰ ਸੀ ਜਿਨ੍ਹਾਂ ਨੇ ਉੱਥੇ ਬਿਜ਼ਨਸ ਲੈਣਾ ਸੀ ਦਿੱਲੀ ਦੇ ਵਿੱਚ, ਉਹਨਾਂ ਦੀ ਤੇ ਆਮ ਆਦਮੀ ਪਾਰਟੀ ਦਾ ਆਪਸੀ ਇੱਕ ਸਮਝੌਤਾ ਕੰਟਰੈਕਟ ਹੁੰਦਾ ਵੀ ਪਾਲਿਸੀ ਜਿਹੜੀ ਐਕਸਾਈਜ਼ ਹੈ ਪਾਲਿਸੀ, ਉਹ ਠੇਕੇਦਾਰਾਂ ਦੀ ਮਤਲਬ ਮਿਲੀ ਭੁਗਤ ਨਾਲ ਕਹਿ ਲਓ ਜਾਂ ਉਹਨਾਂ ਦੇ ਅਕੋਰਡਿੰਗ ਬਣੇ, ਸਰਕਾਰ ਬਣਾਏ ਤੇ ਉਹ ਉੱਥੇ ਟੈਂਡਰ ਪਾਉਣਗੇ ਆਪਣਾ ਦਿੱਲੀ ਦੇ ਠੇਕੇ ਲੈਣ ਲਈ ਸਰਕਾਰ ਕੋਲੇ। ਉਹਦੇ ਅਕੋਰਡਿੰਗ ਜਿਹੜਾ ਜਦੋਂ ਇਹਨਾਂ ਨੇ ਪਾਲਿਸੀ ਬਦਲੀ ਹੈ ਤੇ ਉਹਦੇ ਵਿੱਚ ਕਾਲ ਰਿਕਾਰਡਿੰਗਸ ਵੀ ਤੇ ਹੋਰ ਸਾਰਾ ਕੁਝ ਜੋ ਅੱਜ ਕੱਲ੍ਹ ED ਨੇ ਇਕੱਠਾ ਕੀਤਾ ਹੋਇਆ ਹੈ, ਜਿਹਦੇ ਬਣਾ ਤੇ ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਸਤਿੰਦਰ ਜੈਨ ਜੀ ਤੇ ਹੁਣ Kejriwal ਜੀ ਤੇ ਅੱਗੇ ਰਾਘਵ ਚੱਢਾ ਜੀ, ਜੇ ਉਹ ਸ਼ਾਇਦ ਇੱਥੇ ਹੁੰਦੇ ਤੇ ਉਹਨਾਂ ਨੂੰ ਵੀ ਚੱਕ ਲੈਂਦੇ, ਉਹ ਆਪਣਾ ਇਲਾਜ, ਅੱਖ ਦਾ ਇਲਾਜ ਕਰਾਉਣ ਦੇ ਬਹਾਨੇ ਉਹ ਵਿਦੇਸ਼ ਵਿੱਚ ਚਲੇ ਗਏ ਨੇ।
ਜੀ ਹੂੰ
ਸੋ ਉਹ ਸਾਰੀਆਂ ਤਾਰਾਂ ਜੁੜਦੀਆਂ ਜੁੜਦੀਆਂ ਜਦੋਂ ED ਨੇ ਸਿਸੋਦੀਆ ਨੂੰ, ਸੰਜੇ ਸਿੰਘ ਨੂੰ, ਇਹਨਾਂ ਨੂੰ ਚੱਕ ਕੇ ਅੰਦਰ ਕੀਤਾ ਇਹਦੇ ਤੇ, ਤੇ ਸੁਪਰੀਮ ਕੋਰਟ ਨੇ ਕਿਹਾ ਵੀ ਕਿਉਂ ਨਾ ਆਮ ਆਦਮੀ ਪਾਰਟੀ ਦੇ ਨੂੰ ਇਹਦੇ ਵਿੱਚ ਪਾਰਟੀ ਬਣਾਇਆ ਜਾਏ।
ਜੀ
ਹੁਣ ਆਮ ਆਦਮੀ ਪਾਰਟੀ ਕੀ ਹੈ?
ਜੀ
ਆਮ ਆਦਮੀ ਪਾਰਟੀ ਅਰਵਿੰਦ Kejriwal ਜੀ ਦੇ ਨਾਂ ਤੇ ਰਜਿਸਟਰਡ ਹੈ। ਸੋ ਸੁਪਰੀਮ ਕੋਰਟ ਨੇ ਸਿੱਧਾ ਸਿੱਧਾ ਕਹਿ ਦਿੱਤਾ ਵੀ ਆਮ ਆਦਮੀ ਪਾਰਟੀ ਨੂੰ ਜਿਹੜੇ ਰਨ ਕਰਦੇ ਨੇ ਜਾਂ ਜਿਹੜੇ ਉਹਦੇ ਓਨਰ ਨੇ, ਉਹਨਾਂ ਨੂੰ ਇਹਦੇ 'ਚ ਕਿਉਂ ਨਾ ਪਾਰਟੀ ਬਣਾਇਆ ਜਾਏ, ਕਿਉਂਕਿ ਇਹ ਉਹਨਾਂ ਦੀ ਦੇਖ ਰੇਖ ਦੇ ਹੇਠ ਸਾਰਾ ਜਿਹੜਾ ਤੰਤਰ ਹੈ ਕਰਪਸ਼ਨ ਦਾ, ਜਿਹੜਾ ਘੁਟਾਲੇ ਦਾ, ਉਹ ਰਚਿਆ ਗਿਆ ਹੈ। ਸੋ ਉਹਦੇ ਅਧੀਨ Kejriwal ਜੀ ਨੂੰ ਉਹਨਾਂ ਨੇ ਪਾਰਟੀ ਬਣਾਇਆ ED ਨੇ ਸੁਪਰੀਮ ਕੋਰਟ ਦੀ ਹਦਾਇਤ ਤੇ ਵੀ ਉਹਦੀ ਜਾਂਚ ਅੱਗੇ ਕਰੋ।
ਜੀ
ਸੋ ਉਹ ਗੱਲ ਤਾਂ ਇੱਕ ਪਾਸੇ ਰਹਿ ਗਈ, ਚਲੋ Kejriwal ਜੀ ਨੂੰ ਬਹੁਤ ਸੰਮਣ ਮਿਲੇ, ਇਹ ਪੇਸ਼ ਨਹੀਂ ਹੋਏ, ਬਹਾਨੇ ਲਾਉਂਦੇ ਰਹੇ ਜਾਂ ਕੁਝ ਵੀ ਹੈ, ਤੇ ਐਂਡ ਤੇ ਜਾ ਕੇ ਜਦੋਂ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਤੇ ED ਸਰਚ ਕਰਨ ਲਈ, ਪੁੱਛਗਿੱਛ ਕਰਨ ਲਈ ਇਹਨਾਂ ਦੇ ਘਰੇ ਪਹੁੰਚ ਜਾਂਦੀ, ਕਿਉਂਕਿ ED ਦੇ ਵਾਰ-ਵਾਰ ਬੁਲਾਉਣ ਤੇ ਇਹ ED ਅੱਗੇ ਪੇਸ਼ ਨਹੀਂ ਹੁੰਦੇ। ਸੋ ਉਹ ਫਿਰ ਜਦੋਂ ED ਕੋਲੇ ਸਬੂਤ ਆਉਂਦੇ, ਉਹ ਸਾਰੇ ਸਬੂਤ ਇਕੱਠੇ ਕਰਕੇ ਤਾਂ ਸੁਭਾਵਿਕ ਹੈ ਗ੍ਰਿਫਤਾਰੀ ਹੋ ਜਾਂਦੀ ਹੈ, ਜਿਹੜੀ ਕਿ ਕੱਲ ਹੋਈ ਹੈ।
ਜੀ
ਤੇ ਜਿਹੜੀ ਘੁਟਾਲੇ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਜਦੋਂ ਕਾਰੋਬਾਰੀਆਂ ਦੇ ਨਾਲ ਦਰਸ਼ਨ ਜੀ ਇਹਨਾਂ ਦੀ ਸਾਂਝਗੰਢ ਹੋ ਜਾਂਦੀ ਹੈ, ਕਾਰੋਬਾਰੀ ਇਹਨਾਂ ਨੂੰ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਇਹਦੇ ਬਦਲੇ 'ਚ ਇੰਨਾ ਫੰਡ ਦਵਾਂਗੇ ਜਾਂ ਇੰਨਾ ਪੈਸਾ ਦਵਾਂਗੇ ਵੀ ਜੇ ਨੀਤੀ ਹੈ ਜਿਹੜੀ ਸਾਡੇ ਅਕੋਰਡਿੰਗ ਬਣਾਉਂਦੇ ਹੋ। ਉਹ ਨੀਤੀ ਜਿਹੜੀ ਹੈ ਪ੍ਰਾਈਵੇਟ ਜਿਹੜੇ ਵਪਾਰੀ ਨੇ ਉਹਨਾਂ ਦੇ ਅਕੋਰਡਿੰਗ ਬਣ ਜਾਂਦੀ ਹੈ, ਸਾਊਥ ਗਰੁੱਪ ਵਾਲੇ ਠੇਕੇਦਾਰਾਂ ਦੇ। ਤੇ ਉਹਦੇ ਨਾਲ ਕੀ ਹੁੰਦਾ ਹੈ, ਜਿਹੜਾ ਸਰਕਾਰ ਦੇ ਵਿੱਚ ਖਜ਼ਾਨੇ ਦੇ ਵਿੱਚ ਪੈਸਾ ਜਾਂਦਾ ਹੈ, ਜਿਹੜਾ ਲਗਭਗ 75 ਤੋਂ 80% ਜਿਹੜੀ ਐਕਸਾਈਜ਼ ਡਿਊਟੀ ਤੇ ਹੋਰ ਜਿਹੜਾ ਸਰਕਾਰ ਨੂੰ ਬਚਤ ਹੁੰਦੀ ਹੈ ਸਰਕਾਰੀ ਠੇਕਿਆਂ ਤੋਂ, ਉਹ ਜਿਹੜੀ ਬਚਤ ਨਾ ਮਾਤਰ ਹੋ ਜਾਂਦੀ ਹੈ, ਬਿਲਕੁਲ ਘਟ ਜਾਂਦੀ ਹੈ, 1-2% ਰਹਿ ਜਾਂਦੀ ਹੈ। ਤੇ ਜਿਹੜਾ ਸਾਰਾ ਪ੍ਰੋਫਿਟ ਹੈ ਉਹ ਜਿਹੜੇ ਠੇਕੇਦਾਰਾਂ ਨੇ ਠੇਕੇ ਲਏ ਹੁੰਦੇ ਹੈ, ਪਾਲਿਸੀ ਬਣਵਾਈ ਹੁੰਦੀ ਹੈ, ਉਹ ਧੱਜੀਆਂ ਉਡਾ ਦਿੰਦੇ ਨੇ। ਨਾਲੇ ਤਾਂ ਸ਼ਰਾਬ ਮਹਿੰਗੀ ਹੋ ਜਾਂਦੀ ਹੈ, ਜਿੱਥੇ 300 ਰੁਪਏ ਵਾਲੀ ਬੋਤਲ ਹੈ ਉਹ 600 ਦੀ ਹੋ ਜਾਂਦੀ ਹੈ। ਜਿਹੜਾ ਪ੍ਰੋਫਿਟ ਹੈ ਉਹ 250-300 ਰੁਪਏ ਹੋ ਜਾਂਦਾ। ਜਿਹੜਾ 250-300 ਰੁਪਏ ਸਰਕਾਰ ਦੇ ਖਾਤੇ 'ਚ ਜਾਂਦਾ ਹੁੰਦਾ ਹੈ, ਉਹ 250-300 ਰੁਪਇਆ ਜਿਹੜਾ ਠੇਕੇਦਾਰਾਂ ਕੋਲੇ ਜਾਣ ਲੱਗ ਜਾਂਦਾ ਹੈ। ਫਿਰ ਉਹ ਠੇਕੇਦਾਰ ਪਾਰਟੀ ਨੂੰ ਉਹਦੇ ਵਿੱਚੋਂ ਪ੍ਰੋਫਿਟ ਦਿੰਦੇ ਹੈ, ਆਮ ਆਦਮੀ ਪਾਰਟੀ ਨੂੰ। ਉਹ ਸਾਰੀ ਜਿਹੜੀ ਗੱਲਬਾਤ ਜਦੋਂ ਦਿੱਲੀ ਦੇ ਲੋਕਾਂ 'ਚ ਫੈਲਦੀ ਹੈ ਜਾਂ ਉੱਥੇ ਜਿਹੜੀ ਬਿਊਰੋਕ੍ਰੇਸੀ ਹੈ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਇਹ ਜਿਹੜੀ ਪਾਲਿਸੀ ਇਸ ਤਰ੍ਹਾਂ ਚੇਂਜ ਕਰਕੇ ਸਾਰਾ ਜਿਹੜਾ ਮੁਨਾਫਾ ਹੈ ਉਹ ਆਮ ਆਦਮੀ ਪਾਰਟੀ ਕੋਲੇ ਜਾ ਰਿਹਾ, ਸਰਕਾਰ ਦੇ ਖਾਤੇ 'ਚ ਨਹੀਂ ਆ ਰਿਹਾ, ਤਾਂ ਉਹ ਗਵਰਨਰ ਤੱਕ ਅਪਰੋਚ ਕਰਦੇ ਨੇ, ਕਿਉਂਕਿ ਇਹਦੇ ਨਾਲ ਸਰਕਾਰ ਦੇ ਵੱਡੇ ਨਾਂ ਜੁੜੇ ਹੁੰਦੇ ਨੇ, ਸੀਐਮ ਜੁੜਿਆ ਹੈ, ਸਿੱਖਿਆ ਮੰਤਰੀ ਜੁੜਿਆ ਹੈ, ਸੰਜੇ ਸਿੰਘ ਜੁੜੇ ਨੇ, ਰਾਘਵ ਚੱਢਾ ਜੀ ਜੁੜੇ ਨੇ।
ਅੱਛਾ।
ਉਹ ਵੱਡੇ ਨਾਂ ਜੁੜੇ ਹੋਣ ਕਰਕੇ ਕੋਈ ਆਮ ਬੰਦਾ ਇਹ ਹਿੰਮਤ ਨਹੀਂ ਕਰ ਪਾਉਂਦਾ ਵੀ ਇਹਦੀ ਕੰਪਲੇਂਟ ਕਰੇ। ਸੋ ਉਹ ਜਿਹੜੀ ਕੰਪਲੇਂਟ ਹੈ ਉਹ ਕਿਸੇ ਬਿਊਰੋਕਰੇਟਸ ਵੱਲੋਂ ਜਾਂ ਥੋੜੇ ਹਾਈ ਪ੍ਰੋਫਾਈਲ ਲੋਕਾਂ ਵੱਲੋਂ ਗਵਰਨਰ ਸਾਹਿਬ ਨੂੰ ਕੀਤੀ ਜਾਂਦੀ ਹੈ ਵੀ ਇਹ ਘਪਲਾ ਕਰ ਰਹੀ ਹੈ ਸਰਕਾਰ ਤੇ ਸਰਕਾਰੀ ਖਜ਼ਾਨੇ ਨੂੰ ਆਮ ਆਦਮੀ ਪਾਰਟੀ ਜਿਹੜੀ ਇੱਥੇ ਦਿੱਲੀ 'ਚ ਸਰਕਾਰ ਚਲਾ ਰਹੀ ਹੈ ਉਹ ਚੂਨਾ ਲਾ ਰਹੀ ਹੈ। ਸੋ ਗਵਰਨਰ ਸਾਹਿਬ ਫਿਰ ਇਹਦੀ ਰਿਕੁਐਸਟ ਕਰਦੇ ਨੇ ਸੈਂਟਰ ਗਵਰਨਮੈਂਟ ਨੂੰ ਵੀ ਇੱਥੇ ਘਪਲਾ ਹੋ ਰਿਹਾ ਤੇ ਇਹ ਘਪਲੇ ਦੀ ਜਾਂਚ ਕੀਤੀ ਜਾਏ। ਗਵਰਨਰ ਸਾਹਿਬ ਫਿਰ ਇਹਦੀ ਜਾਂਚ ਦੇ ਆਰਡਰ ਦਿੰਦੇ ਨੇ ਤੇ ਉਹ ਜਾਂਚ ਜਦੋਂ ਚੱਲਦੀ ਹੈ, ਕੁਛ ਤਾਂ ਠੇਕੇਦਾਰ ਉੱਥੋਂ ਕੁਇਟ ਕਰ ਜਾਂਦੇ ਨੇ, ਜਿਹੜੇ ਥੋੜੇ ਬਹੁਤੇ ਬੀਜੇਪੀ ਦੇ ਲਿੰਕ 'ਚ ਹੁੰਦੇ ਨੇ ਉਹ ਕੁਇਟ ਕਰ ਜਾਂਦੇ ਨੇ ਉੱਥੋਂ, ਵੀ ਉਹਨਾਂ ਨੂੰ ਪਤਾ ਜਾਂਚ ਦੇ ਘੇਰੇ 'ਚ ਉਹਨਾਂ ਨੇ ਵੀ ਆ ਜਾਣਾ ਹੈ।
ਹੂੰ ਜੀ
ਸੋ ਉਹ ਬਹਾਨਾ ਲਾ ਕੇ ਵੀ ਅਸੀਂ ਕੀ ਨਾਂ ਲੈਂਦੇ ਨੇ ਵੀ ਕੱਲ ਨੂੰ ਅਸੀਂ ਜਾਂਚ ਦੇ ਘੇਰੇ 'ਚ ਆ ਗਏ ਤੇ ਸਾਡਾ ਨੁਕਸਾਨ ਹੋਏਗਾ, ਉਹ ਅੱਧ ਵਿਚਾਲੇ ਹੀ ਪਾਲਿਸੀ ਛੱਡ ਕੇ, ਆਪਣਾ ਕਾਰੋਬਾਰ ਛੱਡ ਕੇ, ਦਿੱਲੀ ਸਰਕਾਰ ਨੂੰ ਅਲਵਿਦਾ ਕਹਿ ਕੇ ਉਹ ਉੱਥੋਂ ਬਾਹਰ ਆ ਜਾਂਦੇ ਨੇ। ਸੋ ਇਸ ਤਰ੍ਹਾਂ ਦੀ ਜਿਹੜੀ ਇਹ ਸਾਰੀ ਇੱਕ ਜਿਹਨੂੰ ਆਪਾਂ ਕਹਿ ਦਿੰਨੇ ਆ ਇੱਕ ਚਾਲ ਕਹਿ ਦਿੰਨੇ ਆ, ਚਾਲਬਾਜ਼ੀ ਕਹਿ ਦਿੰਨੇ ਆ, ਰਚੀ ਜਾਂਦੀ ਹੈ।
ਜੀ
ਉਧਰੋਂ ਫਿਰ ਜੋ ਕੁਛ ਇੰਡੀਆ ਟੂਡੇ ਨੇ ਆਪਣਾ ਅੱਜ ਉਹ ਦਿੱਤੇ ਨੇ ਆਪਣੇ ਅੰਕੜੇ, ਉਹ ਜੇ ਆਪਾਂ ਅੰਕੜੇ ਜਿਹੜੇ ਜੇ ਨਸ਼ਰ ਕਰਨ ਲੱਗੀਏ ਤਾਂ ਇਹ ਡੱਬੇ ਆਪਣੀ ਜਿਹੜੀ ਇੰਟਰਵਿਊ ਹੈ, ਆਪਣਾ ਜਿਹੜਾ ਵਿਚਾਰ ਚਰਚਾ ਹੈ, ਇਹ ਬਹੁਤ ਲੰਬੀ ਚਲੀ ਜਾਏਗੀ।
ਹੂੰ
ਸੋ ਦਰਸ਼ਨ ਜੀ ਇੱਕੋ ਗੱਲ ਕਹਿ
ਸੰਧੂ ਸਾਹਿਬ, ਜੇ ਥੋੜੇ ਜਿਹੇ ਜੇ ਤੁਸੀਂ ਅੰਕੜੇ ਦੱਸ ਵੀ ਦਓ ਤਾਂ ਇਹ ਪਤਾ ਲੱਗ ਜਾਊਗਾ ਆਪਣੇ ਦਰਸ਼ਕਾਂ ਨੂੰ ਕਿ ਇਹ ਜੋ ਤੁਸੀਂ ਕਹਿ ਰਹੇ ਹੋ ਸਿਰਫ ਮਨਘੜੰਤ ਗੱਲ ਨਹੀਂ ਹੈਗੀ ਹੈ, ਇਹ ਅੰਕੜਿਆਂ ਦੇ ਨਾਲ ਇਹ ਗੱਲ ਪੁਖਤਾ ਹੋ ਜਾਂਦੀ ਹੈ ਵੀ ਇਹ ਘਪਲੇਬਾਜ਼ੀ ਹੋਈ ਹੈ।
ਹਾਂਜੀ ਹਾਂਜੀ,
ਥੋੜੇ ਬਹੁਤੇ ਜੇ ਅੰਕੜੇ ਦੇ ਦਿਓ
ਹਾਂ ਬਿਲਕੁਲ ਜੀ ਬਿਲਕੁਲ। ਤੁਹਾਨੂੰ ਮੈਂ ਮੋਟੇ-ਮੋਟੇ ਦੱਸ ਦੇਣਾ, ਨਵੰਬਰ 2021 ਚ ਇਹਨਾਂ ਦੀ ਪਾਲਿਸੀ ਬਣਦੀ ਹੈ। 864 ਜਿਹੜੇ ਪਹਿਲੋਂ ਦਿੱਲੀ 'ਚ ਸ਼ਰਾਬ ਦੀਆਂ ਦੁਕਾਨਾਂ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ 475 ਸਰਕਾਰੀ ਦੁਕਾਨਾਂ ਨੇ। ਤੇ ਜਿਹੜੀ ਨਵੀਂ ਨੀਤੀ ਦੇ ਅਕੋਰਡਿੰਗ ਜਿਹੜੀ ਸ਼ਰਾਬ ਕਾਰੋਬਾਰੀਆਂ ਨੂੰ 750 ਮਿਲੀਲੀਟਰ ਦੀ ਬੋਤਲ ਹੈ, ਉਹ 33 ਰੁਪਏ ਬਚਦੇ ਹੁੰਦੇ ਆ।
ਜੀ।
ਜਿਹੜੀ ਪਾਲਿਸੀ ਪੁਰਾਣੀ ਸੀਗੀ ਉਹਦੇ ਅਕੋਰਡਿੰਗ 33 ਰੁਪਏ ਬਚਦੇ ਇੱਕ ਬੋਤਲ ਚੋਂ, ਤੇ ਬਾਅਦ ਚ ਨਵੀਂ ਨੀਤੀ ਦੇ ਵਿੱਚ ਉਹ 363 ਰੁਪਏ ਹੋ ਜਾਂਦੇ ਆ।
ਇਹ 37 ਰੁਪਏ ਸੰਧੂ ਸਾਹਿਬ, ਇਹ 37 ਰੁਪਏ ਕਾਰੋਬਾਰੀ ਨੂੰ ਬਚਦੇ ਸੀਗੇ?
ਹਾਂ, 33 ਰੁਪਏ 35 ਪੈਸੇ ਪਰਚੂਨ ਦਾ ਰੇਟ ਜਿਹਨੂੰ ਕਹਿ ਦਿੰਦੇ ਆ ਨਾ, ਜਿਹੜਾ ਠੇਕੇ ਜਦੋਂ ਸਰਕਾਰੀ ਠੇਕੇ ਚਲਾਉਂਦੇ ਆ ਆਪਾਂ, ਤੇ ਉਹ 33 ਰੁਪਏ ਬਚਦੇ ਸੀਗੇ ਜੇ ਕੋਈ ਉਹ ਲੈਂਦਾ ਸੀਗਾ, ਉਹ ਮਤਲਬ ਇੱਕ ਮਾਰਜਨ ਸੀ, ਇੰਨਾ ਪ੍ਰੋਫਿਟ ਮਾਰਜਨ। ਬਾਅਦ ਦੇ ਵਿੱਚ ਉਹ 363 ਰੁਪਏ ਹੋ ਜਾਂਦਾ ਹੈ ਨਵੀਂ ਨੀਤੀ ਦੇ ਅਕੋਰਡਿੰਗ।
ਜੀ ਜੀ,
ਉਹ 300, ਹਾਂਜੀ, ਜਿਹੜੇ 363 ਰੁਪਏ ਚੋਂ 33 ਰੁਪਏ ਬਚਦੇ ਸੀ, ਬਾਕੀ ਜਿਹੜੇ ਪੈਸੇ ਹੈ 330 ਰੁਪਏ ਕੁਛ ਆਪਣਾ ਉਹ ਜਿਹੜੇ ਜਾਂਦੇ ਸੀ ਸਰਕਾਰ ਦੇ ਖਾਤੇ 'ਚ ਤੇ ਜਾਂ ਜਿੱਥੋਂ ਸ਼ਰਾਬ ਆਉਂਦੀ ਸੀ।
ਅੱਛਾ ਜੀ,
ਤੇ ਹਾਂਜੀ, ਹੁਣ ਨਵੀਂ ਨੀਤੀ ਹੁਣ ਕੀ ਹੋ ਗਿਆ, ਪਹਿਲਾਂ 530 ਰੁਪਏ ਦੀ ਬੋਤਲ ਮਿਲਦੀ ਸੀ, ਫਿਰ ਇਹਨਾਂ ਨੇ ਬੋਤਲ ਵੀ ਮਹਿੰਗੀ ਕਰਤੀ, ਉਹ 560 ਰੁਪਏ ਹੋ ਗਈ।
ਠੀਕ ਹੈ
ਹਾਂਜੀ, ਉਸ ਤੋਂ ਬਾਅਦ ਜਿਹੜੇ ਪਹਿਲੋਂ ਦਿੱਲੀ ਸਰਕਾਰ ਨੂੰ 530 ਰੁਪਏ ਦੀ ਬੋਤਲ ਦੇ ਬਦਲੇ 223 ਰੁਪਏ ਐਕਸਾਈਜ਼ ਡਿਊਟੀ ਲਈ ਜਾਂਦੀ ਸੀਗੀ। 223 ਰੁਪਏ ਜਿਹੜੇ 530 ਦੀ ਬੋਤਲ ਦੇ ਵਿੱਚੋਂ 223 ਰੁਪਏ ਸਰਕਾਰ ਦੇ ਖਾਤੇ 'ਚ ਜਾਂਦੇ ਸੀ, ਜਿਹੜੀ ਪੁਰਾਣੀ ਪਾਲਿਸੀ ਦੇ ਤਹਿਤ।
ਜੀ,
ਤੇ ਜਿਹੜੀ ਨਵੀਂ ਪਾਲਿਸੀ ਆ ਗਈ ਉਹਦੇ 'ਚ ਸਿਰਫ 1% ਦੀ ਡਿਊਟੀ ਲਈ ਜਾਂਦੀ ਹੈ, ਜਿਹੜੀ ਇੰਡੀਆ ਟੂਡੇ ਦਾ ਜਾਂ ਮੁੱਖ ਸਕੱਤਰ ਦਾ ਜਿਹੜਾ ਰਿਪੋਰਟ ਹੈ ਉਹਦੇ ਅਕੋਰਡਿੰਗ ਐਕਸਾਈਜ਼ ਡਿਊਟੀ 1 ਰੁਪਏ 88 ਪੈਸੇ।
ਓਕੇ, ਜੀ
ਦੇਖੋ ਕਿੰਨਾ ਘਾਟਾ ਪੈ ਰਿਹਾ। ਤੇ 8 ਜੁਲਾਈ 2022 ਨੂੰ ਫਿਰ ਜਿਹੜੇ ਮੁੱਖ ਸਕੱਤਰ ਨਰੇਸ਼ ਕੁਮਾਰ ਨੇ, ਉਹਨਾਂ ਨੇ ਗਵਰਨਰ ਨੂੰ ਰਿਪੋਰਟ ਸੌਂਪੀ ਵੀ ਇਸ ਤਰ੍ਹਾਂ ਦਾ ਇਹ ਕੁਝ ਹੋ ਰਿਹਾ ਹੈ ਸਰਕਾਰ ਦੇ ਵਿੱਚ।
ਜੀ ਜੀ। ਤੇ ਮੈਨੂੰ ਇੱਕ ਸੰਧੂ ਸਾਹਿਬ ਦੱਸਿਓ ਵੀ ਕੁੱਲ ਮਿਲਾ ਕੇ ਇਹ ਕੁੱਲ ਮਿਲਾ ਕੇ ਕਿੰਨੇ ਕਰੋੜ ਦਾ ਜਿਹੜਾ ਸਰਕਾਰੀ ਜਿਹੜੀ ਖਜ਼ਾਨੇ ਨੂੰ ਕਿੰਨੇ ਕਰੋੜ ਰੁਪਏ ਦਾ ਘਾਟਾ ਪਿਆ ਇਹਦੇ ਨਾਲ?
ਹਾਂਜੀ, ਜਿਹੜਾ ਸਰਕਾਰੀ ਖਜ਼ਾਨੇ ਨੂੰ, ਹਾਂਜੀ, ਜਿਹੜਾ ਮੁੱਖ ਸਕੱਤਰ ਨੇ ਜਿਹੜੇ ਆਬਕਾਰੀ ਉੱਥੇ ਮਤਲਬ ਐਕਸਾਈਜ਼ ਦੇ ਜਿਹੜੇ ਨੇ, ਉਹਨਾਂ ਨੇ 21-22 ਦੀ ਜਿਹੜੀ ਰਿਪੋਰਟ ਗਵਰਨਰ ਨੂੰ ਸੌਂਪੀ, ਉਹਦੇ 'ਚ 580 ਕਰੋੜ ਰੁਪਏ ਦਾ ਨੁਕਸਾਨ ਸਿੱਧਾ ਸਿੱਧਾ ਦਿੱਲੀ ਸਰਕਾਰ ਨੂੰ ਐਕਸਾਈਜ਼ ਦੇ ਵਿੱਚ ਹੋਇਆ, ਤੇ ਪਰ ਕਾਰੋਬਾਰੀਆਂ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਠੀਕ ਹੈ,
ਜਿਹੜਾ ਇਹ 580 ਕਰੋੜ ਰੁਪਇਆ ਹੈ, ਇਹਦੇ ਵਿੱਚੋਂ 200-250 ਕਰੋੜ ਦੀ ਜਿਹੜੀ ਹੈ ਉਹ ਜਿਹੜਾ ਸਿੱਧਾ ਸਿੱਧਾ ਪ੍ਰੋਫਿਟ ਹੈ, ਜਿਹੜੀ ਇਹਨਾਂ ਨੇ ਐਕਸਾਈਜ਼ ਡਿਊਟੀ ਘਟਾ ਦਿੱਤੀ, ਉਹ ਸਿੱਧਾ ਸਿੱਧਾ ਕਾਰੋਬਾਰੀਆਂ ਨੂੰ ਹੋਇਆ, ਤੇ ਕਾਰੋਬਾਰੀਆਂ ਨੇ ਚੰਦੇ ਦੇ ਰੂਪ ਦੇ ਵਿੱਚ ਉਹ ਆਮ ਆਦਮੀ ਪਾਰਟੀ ਨੂੰ ਪੈਸਾ ਦਿੱਤਾ।
ਹੂੰ,
ਚਾਹੇ ਉਹ ਗੋਆ ਦੇ ਵਿੱਚ 45 ਕਰੋੜ ਰੁਪਇਆ ਜਦੋਂ ਇਲੈਕਸ਼ਨ ਖਰਚਾ ਹੋਇਆ, ਉਹ ਵੀ ਇਹਨਾਂ ਕਾਰੋਬਾਰੀਆਂ ਤੋਂ ਹੀ ਲਿਆ ਹੈ। ਤੇ ਪਲੱਸ ਜਿਹੜੇ ਹੋਰ ਮਤਲਬ ਨੇ ਆਪਣਾ 100-150 ਕਰੋੜ ਦੇ ਨੇੜੇ ਤੇੜੇ ਆ ਰਿਹਾ। ਟੋਟਲ ਘਪਲਾ ਹੈ 383 ਕਰੋੜ ਰੁਪਏ ਦਾ ਦੱਸਿਆ ਜਾ ਰਿਹਾ ਹੈ।
ਇੱਕ ਮੈਨੂੰ ਸੰਧੂ ਸਾਹਿਬ, ਇੱਕ ਮੈਨੂੰ ਇਹ ਹੋਰ ਵੀ ਗੱਲ ਦੱਸ ਦਿਓ, ਕਿਉਂਕਿ ਇਹ ਤਾਂ ਹੋ ਗਿਆ ਦਿੱਲੀ ਦਾ ਘੁਟਾਲਾ, ਤੇ ਇਸ ਦੇ ਜਿਹੜੀ ਆਂਚ ਹੈ ਪੰਜਾਬ ਦੇ ਉੱਤੇ ਵੀ ਪੈ ਸਕਦੀ ਹੈ।
ਬਿਲਕੁਲ ਜੀ, ਜਿਹੜੀ ਪਿਛਲੇ ਸਾਲ ਦੇ ਵਿੱਚ ਜਿਹੜੀ ਆਪਣਾ ਐਕਸਾਈਜ਼ ਪਾਲਿਸੀ ਬਣੀ ਸੀ, ਉਹ ਜਿਹੜੇ L1 ਹੁੰਦੇ ਨੇ, ਪਹਿਲੋਂ L1 ਸਾਰੇ ਜਿਹੜਾ ਮਰਜ਼ੀ ਅਪਲਾਈ ਕਰ ਸਕਦਾ ਸੀ ਫੀਸ ਭਰ ਕੇ। ਤੇ ਜਿਹੜੀ ਆਪਣੀ 2023-24 ਦੀ ਜਿਹੜੀ ਪਿਛਲੀ ਪਾਲਿਸੀ ਸੀਗੀ, ਉਦੋਂ L1 ਸਿਰਫ ਆਪਣੇ 2-3 ਚਹੇਤਿਆਂ ਨੂੰ ਦਿੱਲੀ ਦਿਆਂ ਨੂੰ ਦਿੱਤੇ ਗਏ। ਤੇ ਉਹ ਸਰਦਾਰ ਨਵਜੋਤ ਸਿੰਘ ਸਿੱਧੂ ਵੀ ਉਹਦੇ ਤੇ ਵਾਰ-ਵਾਰ ਬੋਲਦੇ ਰਹੇ ਆ ਵੀ ਜਿਹੜੇ L1 ਜਿਹੜੇ ਓਪਨ ਕਿਉਂ ਨਹੀਂ ਕੀਤੇ ਗਏ ਪੰਜਾਬ ਦੀ ਪਬਲਿਕ ਲਈ ਜਾਂ ਪੰਜਾਬ ਦੇ ਕਾਰੋਬਾਰੀਆਂ ਲਈ, ਉਹ ਸਿਰਫ ਆਪਣੇ 2-3 ਚਹੇਤਿਆਂ ਨੂੰ ਹੀ ਕਿਉਂ ਦਿੱਤੇ ਗਏ। ਉਹਦਾ ਮੇਨ ਕਾਰਨ ਹੀ ਇਹ ਸੀ। ਹੁਣ ਜਿਹੜੀ ਪੰਜਾਬ ਦੀ ਵੀ ਆਪਾਂ ਗੱਲ ਕਰ ਲਈਏ, ਜਿਹੜਾ ਕਹਿੰਦੇ ਸ਼ਰਾਬ ਸਸਤੀ ਹੋ ਗਈ, ਸ਼ਰਾਬ ਸਸਤੀ ਨਹੀਂ ਹੋਈ, ਸ਼ਰਾਬ ਉਸੇ ਰੇਟ ਹੀ ਵਿਕ ਰਹੀ ਹੈ।
ਜੀ
ਐਕਸਾਈਜ਼ ਹੈ ਜਿਹੜੀ ਇਹ ਕਹਿ ਰਹੇ ਨੇ ਅਸੀਂ 8-10 ਹਜ਼ਾਰ ਕਰੋੜ ਤੇ ਲੈ ਜਾਵਾਂਗੇ ਸਾਰਾ ਕੁਝ। ਉਹਦੇ 'ਚ ਕੀ ਹੈ, 70 ਰੁਪਏ ਦੀ ਦੇਸੀ ਬੋਤਲ ਨਿਕਲਦੀ ਹੈ ਫੈਕਟਰੀ ਚੋਂ, 60-70 ਰੁਪਏ ਉੱਤੇ ਡਿਊਟੀ ਲੱਗਦੀ, ਉਹ 130-40 ਰੁਪਏ ਦੀ ਹੁੰਦੀ ਹੈ। ਉਹਦੇ ਉੱਤੇ ਫਿਰ ਮੈਕਸੀਮਮ ਰਿਟੇਲ ਪ੍ਰਾਈਸ ਲਾਉਣੀ ਹੁੰਦੀ ਵੀ ਭਾਈ 140 ਵਾਲੀ ਬੋਤਲ ਤੁਸੀਂ 160 ਜਾਂ 70 ਦੀ ਵੇਚ ਸਕਦੇ ਹੋ। ਸੋ ਉਹਦੇ ਤੇ ਕੋਈ ਮੈਕਸੀਮਮ ਰਿਟੇਲ ਪ੍ਰਾਈਸ ਨਹੀਂ ਹੈਗੀ।
ਜੀ
ਸੋ ਜਿਹੜੇ ਇੱਥੇ ਹੁਣ ਠੇਕੇਦਾਰ ਨੇ, ਉਹ ਸ਼ਰਾਬ ਜਿਹੜੀ ਹੈ 250-250 ਰੁਪਏ ਦੀ ਬੋਤਲ ਵਿਕ ਰਹੀ ਹੈ ਤੇ ਲੋਕਾਂ ਨੂੰ ਮਜਬੂਰਨ ਲੈਣੀ ਪੈਂਦੀ ਹੈ।
ਹੂੰ
ਜਿਹੜਾ ਇਹ ਕਹਿੰਦੇ ਸੀ ਵੀ ਅਸੀਂ ਜਿਹੜੀ ਸ਼ਰਾਬ ਹੈ ਉਹ ਪੰਜਾਬ ਦੇ ਵਿੱਚ ਸਸਤੀ ਕਰਤੀ ਹੈ। ਐਕਸਾਈਜ਼ ਦੇ ਵਿੱਚੋਂ ਇਹਨਾਂ ਨੂੰ ਅੰਕੜੇ ਕੁਝ ਹੋਰ ਦੱਸਦੇ ਨੇ, ਬਚ ਕੁਝ ਹੋਰ ਰਿਹਾ ਹੈ।
ਜੀ ਜੀ
ਸੋ ਇਹ ਹੁਣ ਇਸ ਸਾਲ ਇਹ ਪੁਰਾਣੀ ਸਰਕਾਰ ਵਾਲੀ ਨੀਤੀ ਤੇ ਆਏ ਨੇ, ਪਰਚੀ ਸਿਸਟਮ ਤੇ। ਜਿਹੜਾ ਲੋਟਰੀ ਸਿਸਟਮ ਹੁੰਦਾ ਸੀ, ਲੋਟਰੀ ਸਿਸਟਮ ਦੇ ਵਿੱਚੋਂ ਪੁਰਾਣੀਆਂ ਸਰਕਾਰਾਂ ਵੀ ਪੈਸੇ ਬਣਾਉਂਦੀਆਂ ਸੀ, ਇਹਨਾਂ ਨੇ ਵੀ 200-250 ਕਰੋੜ, 265 ਕਰੋੜ ਦਾ ਮਾਲੀਆ ਇਕੱਠਾ ਕਰ ਲਿਆ ਆਪਣਾ ਜਿਹੜਾ ਲੋਟਰੀ ਸਿਸਟਮ ਤੇ।
ਜੀ।
ਸੋ ਪੁਰਾਣੀ ਪਾਲਿਸੀ ਤੇ ਹੀ ਵਾਪਸ ਆ ਗਏ ਨੇ। ਸੋ ਪੰਜਾਬ ਦੇ ਵਿੱਚ ਵੀ ਜਿਹੜਾ ਪਿਛਲੇ ਸਾਲ ਦੀ ਪਾਲਿਸੀ ਬਣੀ ਹੈ ਨਾ, ਉਹਦੀਆਂ ਤਾਰਾਂ ਜਿਹੜੀਆਂ ਦਿੱਲੀ ਦੀਆਂ ਨੇ ਉਹ ਪੰਜਾਬ ਤੱਕ ਜਲਦੀ ਪਹੁੰਚਣ ਵਾਲੀਆਂ ਨੇ। ਹੋ ਸਕਦਾ ਆ ਇੱਕ ਅੱਧੇ ਮਹੀਨੇ ਦੇ ਵਿੱਚ ਹੀ ਪੰਜਾਬ ਦੇ ਵਿੱਚੋਂ ਵੀ ਜਿਹੜੇ ਇਹਨਾਂ ਦੇ ਅਫਸਰ ਨੇ ਜਾਂ ਲੀਡਰ ਨੇ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣ।
ਸੰਧੂ ਸਾਹਿਬ, ਮੈਨੂੰ ਇਹ ਦੱਸੋ ਕਿ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਨੇ ਕਿਹਾ ਹੈ ਕਿ ਇਸ ਜਿਹੜੀ ਪੰਜਾਬ ਦੀ ਪਾਲਿਸੀ ਹੈ ਉਸ ਦੇ ਜਿਹੜੇ ਖਾਸ ਤੌਰ ਤੇ ਕਰਤਾ ਧਰਤਾ, ਉਹਦੇ ਵਿੱਚ ਰਾਘਵ ਚੱਢਾ ਉਹਨਾਂ ਦਾ ਵੀ ਨਾਂ ਲਿਆ ਗਿਆ ਹੈ, ਉਹਨਾਂ ਦੀ ਵੀ ਕੋਈ ਇਨਵੋਲਵਮੈਂਟ ਹੈ?
ਦੇਖੋ, ਇਨਵੋਲਵਮੈਂਟ ਤੇ ਸਾਰਿਆਂ ਦੀ ਆਉਣੀ ਹੈ। ਹੁਣ ਕਿਹੜਾ ਕਹਿੰਦਾ ਵੀ ਮੇਰੀ ਇਨਵੋਲਵਮੈਂਟ ਹੈ? ਜਦੋਂ ਫੜਿਆ ਜਾਂਦਾ ਉਦੋਂ ਪਤਾ ਲੱਗਦਾ ਹੈ। ਸਿਸੋਦੀਆ ਜੀ ਕਹਿੰਦੇ ਸੀ ਮੇਰੀ ਇਨਵੋਲਵਮੈਂਟ ਹੈ, ਸੰਜੇ ਸਿੰਘ ਕਹਿੰਦੇ ਸੀ ਮੇਰੀ ਇਨਵੋਲਵਮੈਂਟ ਹੈ, ਅਰਵਿੰਦ Kejriwal ਜੀ ਕਹਿੰਦੇ ਸੀ ਮੇਰੀ ਇਨਵੋਲਵਮੈਂਟ ਹੈ।
ਜੀ
ਇਹ ਸਾਰਾ ਧਿਆਨ ਭਟਕਾ ਕੇ ਇਹ ਕਹਿਣਾ ਚਾਹੁੰਦੇ ਸੀਗੇ ਕਿ ਸਾਡੇ ਨਾਲ ਧੱਕਾ ਹੋ ਰਿਹਾ ਜੀ। ਹੁਣ ਬੀਜੇਪੀ ਜਿਹੜੀ ਹੈ ਉਹ ਉਹਦੀ ਰਾਜਨੀਤੀ ਕਰ ਰਹੀ ਹੈ, ਵੈਂਡੇਟਾ ਕਰ ਰਹੀ ਹੈ ਸਾਡੇ ਨਾਲ। ਤੇ ਪਰ ਸੁਪਰੀਮ ਕੋਰਟ ਨੇ ਜਦੋਂ ਇਹਦਾ ਸੰਗਿਆਨ ਲਿਆ, ਉਹਨਾਂ ਦੇਖਿਆ ਸੁਪਰੀਮ ਕੋਰਟ ਨੇ, ਤੇ ਸੁਪਰੀਮ ਕੋਰਟ ਨੇ ਹੀ ED ਨੂੰ ਹਦਾਇਤ ਦਿੱਤੀ ਵੀ ਕਿਉਂ ਨਾ ਤੁਸੀਂ ਆਮ ਆਦਮੀ ਪਾਰਟੀ ਨੂੰ ਇਹਦੇ 'ਚ ਪਾਰਟੀ ਬਣਾਓ ਤੇ ਇਨਕੁਆਇਰੀ ਕਰੋ। ਸਿੱਧਾ ਸਿੱਧਾ ਕਹਿਣ ਦਾ ਮਤਲਬ ਅਰਵਿੰਦ Kejriwal ਨੂੰ ਵੀ ਇਹਦੇ 'ਚ ਪਾਰਟੀ ਬਣਾਓ ਤੇ ਉਹਦੀ ਵੀ ਇਨਕੁਆਇਰੀ ਕਰੋ ਤੁਸੀਂ ਵੀ ਕੀ ਉਹ ਇਹਦੇ ਵਿੱਚ ਇਨਵੋਲਵ ਹੈਗੇ ਨੇ। ਸੋ ਉਸੇ ਦੇ ਅਧੀਨ ਹੀ ਇਨਕੁਆਇਰੀ ਹੋਈ। ਸਾਰੀ ਇਨਕੁਆਇਰੀ ਦੇ ਵਿੱਚ Kejriwal ਸਾਹਿਬ ਦਾ ਨਾਂ ਆਇਆ, ਰਾਘਵ ਚੱਢੇ ਦਾ ਵੀ ਨਾਂ ਉੱਡਿਆ, ਇੱਥੋਂ ਤੱਕ ਪੰਜਾਬ ਦੇ ਜਿਹੜੇ ਮਿਨਿਸਟਰ ਨੇ ਐਕਸਾਈਜ਼ ਦੇ ਜਾਂ ਹੋਰ ਹੈ ਉਹਨਾਂ ਦੇ ਨਾਮ ਹੀ ਉੱਡੇ ਮੀਡੀਆ ਦੇ ਵਿੱਚ। ਤੇ ਜਿਹੜੀ ਉਹੀ ਪਾਲਿਸੀ ਦਿੱਲੀ ਤੋਂ, ਕਿਉਂਕਿ ਇਹ ਸਾਰਾ ਕੁਝ ਹੀ ਇਹਨਾਂ ਦਾ ਰਾਘਵ ਚੱਢਾ ਜੀ ਚਲਾ ਰਹੇ ਨੇ ਇੱਥੇ, ਸੁਪਰ ਸੀਐਮ ਜਿਹੜੇ ਪੰਜਾਬ ਦੇ ਨੇ ਉਹ ਰਾਘਵ ਚੱਢਾ ਜੀ ਨੇ। ਸੋ ਇਹ ਜਿਹੜਾ ਮੁਖੌਟਾ ਇਮਾਨਦਾਰੀ ਦਾ ਪਾਇਆ ਹੋਇਆ ਨਾ, ਇਹ ਸਿਰਫ ਦਿਖਾਉਣ ਲਈ ਹੈ। ਜੇ ਇਹ ਪਾਕ ਸਾਫ਼ ਨੇ ਤਾਂ ਇਹਨਾਂ ਨੂੰ ਕੀ ਡਰ ਹੈ ਵੀ ਸਿੱਧਾ ਜਾ ਕੇ ED ਦੀ, ਸੀਬੀਆਈ ਦੀ ਹਿੱਕ 'ਚ ਵੱਜਣ ਵੀ ਆਹ ਅਸੀਂ ਆ ਗਏ, ਅਸੀਂ ਆਪ ਚੱਲ ਕੇ ਤੁਹਾਡੇ ਦਫ਼ਤਰ ਆ ਰਹੇ ਹਾਂ। ਇਹਨਾਂ ਨੂੰ ਉਹਨਾਂ ਦੀ ਫੋਨ ਕਾਲ ਤੇ ਚਲੇ ਜਾਣਾ ਚਾਹੀਦਾ, ਪਰ ਇਹ 7-7 ਨੋਟਿਸ ਜਿਹੜੇ ਉਹਨਾਂ ਨੂੰ ਦਿੱਤੇ ਜਾ ਰਹੇ ਨੇ ਉਹਨਾਂ ਤੇ ਵੀ ਪੇਸ਼ ਨਹੀਂ ਹੋ ਰਹੇ। ਜੇ ਇਹ ਇੰਨੇ ਹੀ ਨਿਰਦੋਸ਼ ਨੇ, ਬੇਬਾਕ ਨੇ, ਇਹਨਾਂ ਨੂੰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਵਾਂਗੂ ਸਿੱਧਾ ਜਾਣਾ ਚਾਹੀਦਾ ਇਨਕੁਆਇਰੀ ਲਈ, ਤੇ ਫਿਰ ਜ਼ਮਾਨਤ ਵੀ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ ਸੰਧੂ ਸਾਹਿਬ,
ਜਿਹੜਾ ਬੰਦਾ ਸੱਚਾ ਹੋਏ ਨਾ, ਉਹਨੂੰ ਕੋਰਟ ਚੋਂ ਜ਼ਮਾਨਤ ਵੀ ਮਿਲ ਜਾਂਦੀ ਹੈ। ਇਹਨਾਂ ਦੇ ਕਿਸੇ ਵੀ ਮੈਂਬਰ ਨੂੰ, ਮੰਤਰੀ ਨੂੰ 3-3 ਸਾਲ ਹੋ ਗਏ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਜ਼ਮਾਨਤ ਨਹੀਂ ਦਿੱਤੀ। ਸੋ ਇੱਥੋਂ ਸਾਫ਼ ਨਜ਼ਰ ਆਉਂਦਾ ਵੀ ਘੁਟਾਲਾ ਕਿਤੇ ਹੋਇਆ।
ਠੀਕ ਹੈ ਸੰਧੂ ਸਾਹਿਬ, ਤੁਸੀਂ ਇਸ ਸੰਬੰਧ ਵਿੱਚ ਕਾਫੀ ਜਾਣਕਾਰੀ ਦਿੱਤੀ ਹੈ, ਸਾਡੇ ਦਰਸ਼ਕਾਂ ਨੂੰ ਸਮਝ ਆ ਗਈ ਹੋਊਗੀ ਕਿ ਇਸ ਘੁਟਾਲੇ ਦੀ ABCD ਕੀ ਹੈ, ਕਿ ਕਿਸ ਤਰੀਕੇ ਦੇ ਨਾਲ ਇੱਕ ਸਮਾਂ ਸੀਗਾ ਜਿਹੜੇ ਕਾਰੋਬਾਰੀ ਸੀਗੇ ਸ਼ਰਾਬ ਦੇ, ਉਹਨਾਂ ਨੂੰ ਸਿਰਫ 33 ਰੁਪਏ ਤੇ ਕੁਝ ਪੈਸੇ ਬਚਦੇ ਸੀਗੇ, ਤੇ ਜਦੋਂ ਨਵੀਂ ਨੀਤੀ ਆਈ ਹੈ ਤੇ ਉਹਦੇ ਤਹਿਤ 200-250 ਦੇ ਕਰੀਬ ਇੱਕ ਇੱਕ ਬੋਤਲ ਦੇ ਵਿੱਚੋਂ ਕਾਰੋਬਾਰੀਆਂ ਨੂੰ ਬਚਣ ਲੱਗ ਗਿਆ। ਜਦੋਂ ਤੁਸੀਂ ਹਿਸਾਬ ਲਾ ਲਓ ਵੀ ਜਦੋਂ 200-250 ਰੁਪਇਆ ਇੱਕ ਬੋਤਲ ਦੇ ਵਿੱਚੋਂ ਬਚਦਾ ਹੈ, ਤਾਂ ਤੁਸੀਂ ਉਹ ਜਦੋਂ ਕਰੋੜਾਂ ਬੋਤਲਾਂ ਬਚਦੀਆਂ ਨੇ ਤਾਂ ਕਿੰਨੇ ਕਰੋੜ ਦੇ ਵਿੱਚ ਉਹ ਪ੍ਰੋਫਿਟ ਹੋ ਜਾਂਦਾ ਹੈ। ਤੇ ਇਹੀ ਕਾਰਨ ਹੈ ਕਿ ਇਹ ਸਵਾਲ ਆਪਣੇ ਆਪ ਤੇ ਖੜਾ ਹੁੰਦਾ ਹੈ ਕਿ ਆਖਰਕਾਰ ਕਾਰੋਬਾਰੀਆਂ ਨੂੰ ਇੰਨਾ ਪ੍ਰੋਫਿਟ ਦੇਣ ਦੀ ਕਿਉਂ ਕੋਸ਼ਿਸ਼ ਕੀਤੀ ਗਈ। ਇਹਦਾ ਮਤਲਬ ਇਹੀ ਹੈ ਕਿ ਆਖਰਕਾਰ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਨੂੰ ਪੈਸਾ ਚਾਹੀਦਾ ਚੋਣ ਲੜਨ ਵਾਸਤੇ। ਇਸ ਗੱਲ ਕਰਕੇ ਇਹੋ ਜਿਹੇ ਕਾਰੋਬਾਰੀਆਂ ਨੂੰ ਇਸ ਤਰ੍ਹਾਂ ਦੇ ਪ੍ਰੋਫਿਟ ਦੇ ਕੇ ਆਪਣੇ ਵਾਸਤੇ ਜਿਹੜੀਆਂ ਸਰਕਾਰਾਂ ਨੇ ਜਾਂ ਪਾਰਟੀਆਂ ਨੇ ਉਹ ਪੈਸਾ ਇਕੱਠਾ ਕਰਦੀਆਂ ਨੇ। ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਇਸ ਸੰਬੰਧ ਵਿੱਚ ਨਿੱਜੀ ਤੌਰ ਤੇ ਇਹਨਾਂ ਲੀਡਰਾਂ ਨੇ, ਚਾਹੇ Kejriwal ਹੈ, ਚਾਹੇ ਸਿਸੋਦੀਆ ਹੈ ਜਾਂ ਸੰਜੇ ਸਿੰਘ ਨੇ, ਉਹਨਾਂ ਨੇ ਪੈਸੇ ਲਏ ਹੈ, ਪਰ ਇਸ ਦੇ ਕਾਰਨ ਜਿਹੜਾ ਇਹਨਾਂ ਦੀ ਇਮਾਨਦਾਰੀ, ਜਿਹੜੀ ਖਾਸ ਤੌਰ ਤੇ ਪਾਰਟੀ ਵਾਸਤੇ ਚਾਹੇ ਫੰਡ ਲਿਆ ਹੋਵੇ, ਇਮਾਨਦਾਰੀ ਤੇ ਪ੍ਰਸ਼ਨ ਚਿੰਨ੍ਹ ਲੱਗਦਾ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਦੇ ਵਿੱਚ ਹਾਲੇ ਸਬੂਤ ਜਾਣੇ ਨੇ, ਇਸ ਦੇ ਉੱਤੇ ਜ਼ਿਰ੍ਹਾ ਹੋਣੀ ਆ, ਸਭ ਕੁਝ ਹੋਣਾ ਹੈ, ਤੇ ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਅਸਲ ਦੋਸ਼ੀ ਹੈ ਕਿ ਨਹੀਂ ਹੈਗੇ। ਪਰ ਹਾਲ ਦੀ ਘੜੀ ਇਹ ਕਹਿ ਸਕਦੇ ਆ ਕਿ ਇਸ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ 'ਚ ਇਮਾਨਦਾਰ ਕਹਾਉਂਦੀ ਆ, ਉਸ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਲੱਗ ਗਿਆ। ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਸ਼ਰਾਬ ਘੁਟਾਲੇ ਦੇ ਵਿੱਚ ਸਾਰੀ ਗੱਲਬਾਤ ਸਮਝਾਈ ਆ ਵੀ ਕਿਸ ਤਰੀਕੇ ਨਾਲ ਹੋਇਆ। ਦਰਸ਼ਕੋ, ਕੱਲ ਨੂੰ ਫੇਰ ਤੁਹਾਡੇ ਨਾਲ ਰੂਬਰੂ।